ਇਹ ਇਸ ਵੇਲੇ ਪਾਣੀ ਉਤਰਨ ਦੇ ਨਾਲ ਪਾਣੀ ਜਿਹੜਾ ਖੇਤਾਂ ਦੇ ਵਿੱਚੋਂ ਪਾਣੀ ਨਹੀਂ ਉਤਰਿਆ, ਕਿਉਂਕਿ ਸੜਕਾਂ ਦੀ ਹਾਈਟ ਜ਼ਿਆਦਾ ਹੋਣ ਕਰਕੇ ਇਹ ਮਕਾਨਾਂ ਦੇ ਨਾਲ ਲੱਗਿਆ ਹੋਇਆ ਪਾਣੀ ਦੀ ਸ਼ਕਲ ਵੀ ਕਾਲੀ ਹੋਈ ਹੋਈ ਹੈ।
ਹਾਂ। ਸਮੈਲ ਬਹੁਤ ਆ ਰਹੀ ਹੈ।
ਔਰ ਸਮੈਲ ਬੜੀ ਆ ਰਹੀ ਹੈ। ਤੇ ਇਹਦੇ ਵਿੱਚ ਜਿਹੜੇ ਸੱਜਣ ਦੱਸ ਰਹੇ ਸੀ, ਅਸੀਂ ਪਿੱਛੇ ਉਹਨਾਂ ਕੋਲੋਂ ਸੁਣ ਰਹੇ ਸੀ, ਕਹਿੰਦੇ ਵੀ ਪੈਰ ਰੱਖਦਿਆਂ ਹੀ ਪੈਰ ਦੇ ਉੱਤੇ ਜਿਹੜੀ ਖਾਰਸ਼ ਸ਼ੁਰੂ ਹੋ ਜਾਂਦੀ ਹੈ, ਸਮੈਲ ਜਿਹੜੀ ਹੈ ਉਹ ਬੜੀ ਭੈੜੀ ਆ ਰਹੀ ਹੈ, ਵੀ ਇਹਦੇ ਵਿੱਚ ਪਾਣੀ ਰੱਖ- ਪਾਣੀ ਦੇ ਵਿੱਚ ਪੈਰ ਰੱਖਣਾ ਬਹੁਤ ਮੁਸ਼ਕਲ ਹੋ ਰਿਹਾ ਤੇ ਜਿਹੜੀ ਸਮੈਲ ਕਰਕੇ ਅਲੱਗ-ਅਲੱਗ ਤਰ੍ਹਾਂ ਦੀਆਂ ਸਾਹ ਦੀਆਂ ਤੇ ਬਾਕੀ ਚਮੜੀ ਦੀਆਂ ਤੇ ਇਹਦੇ ਵਿੱਚ ਇਨਸੈਕਟਸ ਜਿਹੜੇ ਕੀੜੇ ਹੈ ਉਹਦੇ ਕੱਟਣ ਦੇ ਨਾਲ ਤੇ ਪਸ਼ੂਆਂ ਦੀਆਂ ਪ੍ਰੋਬਲਮਸ, ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਜਨਮ ਲੈ ਰਹੀਆਂ। ਤੁਸੀਂ ਦੇਖ ਰਹੇ ਹੋ ਵੀ ਪਾਣੀ ਕਿੱਦਾਂ ਦਾ ਕਲਰ, ਵਿੱਚ ਫਸਲ ਗਲ ਰਹੀ ਹੈ, ਵਿੱਚ ਪਸ਼ੂ ਜਿਹੜੇ ਵਿਚਾਰੇ ਜਾਨਵਰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਵਿੱਚ ਆ ਆ ਦੇਖ ਸਕਦੇ ਹੋ ਲਾਗੇ ਪਾਣੀ ਕਿੱਦਾਂ ਖੜਾ ਮਕਾਨਾਂ ਦੀਆਂ ਜੜ੍ਹਾਂ ਦੇ ਵਿੱਚ ਪੈ- ਹੁਣ ਵੀ ਪੈ ਰਿਹਾ।
ਜਾਨਵਰ।
ਜਿੰਨੇ ਵੀ ਹਿਊਮਨ ਦੀਆਂ ਡਿਜ਼ੀਜ਼ ਹੈਗੀਆਂ ਤੇ ਜਿੰਨੀਆਂ ਡੰਗਰਾਂ ਦੀਆਂ, ਪਸ਼ੂਆਂ ਦੀਆਂ ਪ੍ਰੋਬਲਮਸ ਹੈਗੀਆਂ ਤੇ ਇਹ ਇਹ ਵੱਧ ਰਹੀਆਂ ਏ ਤੇ ਕਾਫੀ ਜ਼ਿਆਦਾ ਆ। ਇੱਥੇ ਅਸੀਂ ਹੁਣ ਸੈਂਟਰਲ ਪਲੇਸ ਤੇ ਇੱਕ ਕੈਂਪ ਆਰਗੇਨਾਈਜ਼ ਕਰ ਰਹੇ ਹਾਂ, ਜਿਹਦੇ ਵਿੱਚ ਵੈਲ ਇਕਵਿਪਡ ਮੈਡੀਕਲ ਜਿਹੜੀ ਹੈ ਮੋਬਾਈਲ ਯੂਨਿਟ ਜਿਹੜਾ Prabh Aasra ਕੁਰਾਲੀ ਵੱਲੋਂ ਇੱਥੇ ਲੈ ਕੇ ਅਸੀਂ ਪਹੁੰਚੇ ਹੈਗੇ ਹਾਂ। ਇਲਾਕਾ ਨਿਵਾਸੀਆਂ ਨੇ ਸਾਨੂੰ ਪਰਸੋਂ ਕਿਹਾ ਸੀ ਵੀ ਇਹ ਗੱਡੀ ਵੜਨੀ ਨਹੀਂ, ਪਰ ਹੁਣ ਉਤਰ ਗਿਆ ਪਾਣੀ ਕਾਫੀ ਹੱਦ ਤੱਕ, ਸੜਕਾਂ ਤੇ ਆ ਰਹੇ। ਹੁਣ ਅਸੀਂ ਲਾਗ ਪਾਸ ਦੇ ਜਿੰਨਾ ਵੀ ਏਰੀਆ, ਇਹ ਪਾਪੂਲੇਸ਼ਨ ਲਗਭਗ ਵੀਹ ਹਜ਼ਾਰ ਜਿਹੜੇ ਪੀੜਤ ਨਾਗਰਿਕਾਂ ਦਾ ਜਿਹੜਾ ਹੈਗਾ, ਜਿਹਦੇ ਵਿੱਚ ਅਸੀਂ ਬੋਟ ਚਲਾ ਰਹੇ ਸੀ, ਉਹ ਏਰੀਆ ਹੈਗਾ। ਇੱਥੇ ਹੁਣ medical camp, doctor, paramedical staff ਤੇ ਜੋ ਵੀ ਸਮਾਨ ਹੈਗਾ ਸਾਰਾ ਜੋ ਲੋੜੀਂਦਾ, ਕਿਉਂਕਿ ਬੜੀਆਂ ਅਜੀਬ ਅਜੀਬ ਘਟਨਾਵਾਂ ਸਾਹਮਣੇ ਆ ਰਹੀਆਂ ਸੀ ਤੇ ਉਹਦੇ ਲਈ ਅਸੀਂ ਇੱਥੇ ਹੁਣ ਇਸ ਵੇਲੇ ਯਤਨਸ਼ੀਲ ਹਾਂ। ਕੋਈ ਵੀ ਲਾਗ ਪਾਸ ਦੇ ਇਲਾਕੇ ਦਾ ਬੰਦਾ ਜਿਹੜਾ ਹੈਗਾ ਉਹ ਸੰਪਰਕ ਕਰ ਸਕਦਾ ਹੈ Prabh Aasra ਦੇ ਜਿਹੜੇ ਨੰਬਰਾਂ ਦੇ ਨਾਲ ਤੇ ਵੱਧ ਤੋਂ ਵੱਧ ਲਾਭ ਉਠਾ ਸਕਦਾ ਹੈ। ਤੇ ਸਾਡੀਆਂ ਐਂਬੂਲੈਂਸਾਂ ਵੀ ਹੈਗੀਆਂ ਜਿਹੜੀਆਂ ਉਹਨਾਂ ਦੇ ਕੋਲ ਪਹੁੰਚਣਗੀਆਂ ਤੇ ਪਰ ਮੈਡੀਕਲ ਯੂਨਿਟ ਜਿਹੜਾ ਹੈਗਾ ਇੱਕ ਜਗ੍ਹਾ ਸਥਾਪਿਤ ਰਹੇਗਾ। ਜਿੱਥੇ ਜਿੱਥੇ ਪੋਸੀਬਲ ਹੋਊਗੀ ਉੱਥੇ ਉੱਥੇ ਉਹਨੂੰ ਮੂਵ ਕਰਾਂਗੇ।
ਕਿਹੜੀ ਕਿਹੜੀ ਗੱਡੀਆਂ ਆਈਆਂ ਵੀਰ ਜੀ? ਉਹ ਅ, ਕ- ਕਿਆ ਹੈਗਾ ਇਹ ਸਾਰਾ ਦੱਸ ਦਿਓ।
ਆ ਮੈਡੀਕਲ ਮੋਬਾਈਲ ਮੈਡੀਕਲ ਯੂਨਿਟ ਤਾਂ ਇਸ ਦੇ ਵਿੱਚ ਤਾਂ ਸਰਪੰਚ ਸਾਹਿਬ ਉਹਨਾਂ ਨੇ ਜਿਵੇਂ ਸਾਨੂੰ ਗਾਈਡ ਕੀਤਾ ਕਿ ਇਹ ਸੈਂਟਰਲ ਪੁਆਇੰਟ ਦੇ ਉਹ ਕਾਫੀ ਪੀੜਤ ਪਰ ਜਿਹੜੇ ਹੈਗੀਆਂ, ਖਾਸ ਕਰਕੇ ਜਿਹੜਾ ਦਰਿਆ ਦੇ ਕਿਨਾਰੇ ਦਾ ਏਰੀਆ ਹੈ ਨਾ, ਉੱਥੇ ਦੀਆਂ ਜਿੱਥੇ ਪਹੁੰਚਣ ਦੇ ਵਿੱਚ ਕਈ ਲੋਕਾਂ ਨੂੰ ਮੁਸ਼ਕਲ ਵੀ ਆਉਂਦੀ ਹੈ ਤੇ ਪਹੁੰਚਿਆ ਵੀ ਨਹੀਂ ਜਾ ਰਿਹਾ। ਉੱਥੇ ਦਾ ਚਾਰੇ ਦੀ ਵੀ ਸਮੱਸਿਆ ਮੈਂ ਕੱਲ੍ਹ ਵੀ ਸੁਣ ਰਿਹਾ ਸੀ ਤੇ ਪਸ਼ੂਆਂ ਦੀਆਂ ਪ੍ਰੋਬਲਮ ਜਿਹੜੀਆਂ ਸੀ ਬਿਮਾਰੀ ਨਾਲ ਸੰਬੰਧਿਤ ਹੈਗੀਆਂ ਤੇ ਬੰਦਿਆਂ ਦੀਆਂ ਵੀ। ਤੇ ਇਹਨਾਂ ਨੇ ਸਾਨੂੰ ਗਾਈਡ ਕੀਤਾ ਕਿ ਇੱਥੇ ਆਹ ਮੋਬਾਈਲ ਮੈਡੀਕਲ ਯੂਨਿਟ ਲਗਾਇਆ ਜਾਵੇ, ਜਿਹਦੇ ਵਿੱਚ ਇੱਕ ਸਮਝ ਲਓ ਇੱਕ ਹਸਪੀਟਲ ਟਾਈਪ ਦੀ ਫੈਸਿਲਿਟੀ ਹੈਗੀ ਹੈ ਤੇ ਜਿਸ ਦੇ ਵਿੱਚ ਕਾਰਡੀਅਕ ਮੋਨੀਟਰ, ਜਿਹਦੀ ਪ੍ਰੋਪਰ ਲੈਬ ਜਿਹੜੀ ਕਿ ਲੋੜੀਂਦੀ ਤੇ ਜਿਸ ਦੇ ਵਿੱਚ ਫਾਰਮੇਸੀ ਤੇ ਅਲੱਗ-ਅਲੱਗ ਜਿਹੜੀਆਂ ਚੀਜ਼ਾਂ ਲੋੜਾਂ ਹੈਗੀਆਂ, ਈਸੀਜੀ ਵਗੈਰਾ ਮਸ਼ੀਨਾਂ ਤੇ ਲੋੜ ਪੈਗੀ ਜਿਹਦੇ ਵਿੱਚ ਮਤਲਬ ਸਾਨੂੰ ਸਨੇਕ ਬਾਈਟ ਦੀ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀ, ਤਾਂ ਉਹਦੇ ਵਿੱਚ ਆਕਸੀਜਨ ਦੇ ਵੀ ਅਲੱਗ-ਅਲੱਗ ਯੂਨਿਟ ਲੱਗੇ ਹੋਏ ਹੈਗੇ ਆ ਤੇ ਡਾਕਟਰ ਜਿਹੜੇ ਹੈਗੇ, ਪੈਰਾਮੈਡੀਕਲ ਸਟਾਫ, ਜਿਵੇਂ ਜਿਵੇਂ ਸਾਨੂੰ ਗਾਈਡ ਕਰਨਗੇ, ਜਿਵੇਂ ਜਿਵੇਂ ਦੱਸਣਗੇ, ਜਿੱਥੇ ਜਿੱਥੇ ਮੂਵ ਕਰਨ ਦੀ ਲੋੜ ਪਊਗੀ ਉੱਥੇ ਮੂਵ ਵੀ ਕਰਾਂਗੇ। ਤੇ ਅਦਰਵਾਈਜ਼ ਸਾਡੀਆਂ ਐਂਬੂਲੈਂਸਾਂ ਜਿਹੜੀਆਂ ਹੈਗੀਆਂ, ਕੋਈ ਹਾਲਾਤ ਐਮਰਜੈਂਸੀ ਹੈਗੀਆਂ, ਉਹਨਾਂ ਨੂੰ ਇੱਥੇ ਸ਼ਿਫਟ ਕਰਕੇ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਹਾਂਜੀ ਹਾਂਜੀ। ਵੈਸੇ ਤਕਰੀਬਨ ਜਿੰਨੇ ਪਿੰਡ ਆ ਲਾਗੇ ਲੱਗੇ ਆਵਾਜ਼ ਦਵਾਤੀ ਆ ਵੀ ਇਸ ਪੰਪ ਦੇ ਨਾਲ ਖਡੂਰੀਏ ਦੇ ਢਾਬੇ ਤੇ ਜਾਣੀ ਕਿ ਕੈਂਪ ਸਾਢੇ ਦਸ ਵਜੇ ਚਾਲੂ।
ਲੌਸਮੈਂਟ ਹੋ ਗਈ ਜੀ?
ਹਾਂਜੀ।
ਲੌਸਮੈਂਟ ਹੋ ਗਈ ਸਾਰੇ ਪਿੰਡਾਂ 'ਚ?
ਹਾਂਜੀ, ਅਨਾਉਂਸਮੈਂਟ ਲਾਗੇ ਲਾਗੇ ਕਰਵਾਤੀ ਹੈ ਜੀ ਸਾਰੇ ਪਿੰਡਾਂ 'ਚ।
ਇੱਕ ਸਰਪੰਚ ਸਾਹਿਬ, ਸਾਨੂੰ ਸਵੇਰੇ ਹੀ ਇਨਫੋਰਮੇਸ਼ਨ ਮਿਲ ਰਹੀ ਸੀ ਇਸ ਦਾ ਪੇਟ ਦੀ ਇਨਫੈਕਸ਼ਨ ਸੀ, ਪੇਟ ਦਰਦ ਹੋਇਆ, ਕਹਿੰਦੇ ਹਸਪੀਟਲ ਸ਼ਿਫਟ ਕੀਤਾ, ਉਹਦਾ ਵਿਚਾਰੇ ਦਾ ਪਤਾ ਨਹੀਂ ਇੱਕ ਲੱਖ ਕੁਛ ਹਜ਼ਾਰ ਰੁਪਈਆ ਬਿੱਲ ਬਣ ਗਿਆ।
ਹਾਂਜੀ, ਇਦਾਂ ਦੇ ਹੈਗੇ ਆ ਮਰੀਜ਼।
ਕਿੰਨਾ ਬਣਿਆ ਜੀ?
ਇੱਕ ਲੱਖ ਕੁਛ ਹਜ਼ਾਰ। ਬੰਦੇ ਵਿਚਾਰੇ ਉੱਥੇ ਬੜੇ ਦੁਖੀ ਹਿਰਦੇ ਨਾਲ ਦੱਸ ਰਹੇ ਸੀ ਵੀ ਪੇਟ ਦੀ ਇਨਫੈਕਸ਼ਨ, ਕੋਈ ਪਾਣੀ ਪੂਣੀ ਪੀਣ ਨਾਲ ਜਾਂ ਬਾਹਰਲੇ ਜੋ ਮਾਹੌਲ ਹੈ ਉਹਦੇ ਨਾਲ, ਤੇ ਉਹਨਾਂ ਨੂੰ ਹਸਪੀਟਲ ਸ਼ਿਫਟ ਕੀਤਾ ਤੇ ਬਿੱਲ ਇੰਨਾ ਇੰਨਾ ਬਣ ਜਾਣਾ, ਤੇ ਜਿਨ੍ਹਾਂ ਨੇ ਕਿੰਨਾ ਕੁਛ ਤਬਾਹ ਹੋ ਚੁੱਕਿਆ, ਉਹ ਇੰਨਾ ਪੈਸਾ ਮੈਡੀਕਲ ਦਾ ਕਿੱਥੋਂ ਦੇ ਸਕਣਗੇ?
ਆ ਕਾਫੀ ਲੋਕਾਂ ਦੇ ਇਦਾਂ ਦੇ ਸੀ। ਹਾਂਜੀ। ਆ ਪਰਿਵਾਰ ਹੀ ਇਦਾਂ ਦੇ ਹਾਲਾਤ ਤੇ ਘਰ ਦੇ ਵੀ ਬੜੇ ਮਾੜੇ ਹਾਲਾਤ ਹੋਏ।
ਇਹ ਸਾਰੇ ਹਾਲਾਤ ਦੱਸ ਰਹੇ ਨੇ ਅ, ਸਥਾਨਕ ਲੋਕ ਤੇ ਸਾਡੀ ਟੀਮ, Prabh Aasra ਸੰਸਥਾ ਦੀ ਟੀਮ ਅ, ਇੱਥੇ ਪਹੁੰਚ ਚੁੱਕੀ ਹੈ। ਅ, ਇਹ ਉਹ ਏਰੀਆ ਹੈ ਜਿੱਥੇ ਬੋਟਸ ਚੱਲ ਰਹੀਆਂ ਸੀ। ਇਹ ਸਾਹਮਣੇ ਘਰਾਂ ਦੇ ਵਿੱਚ ਇੱਥੇ ਰਾਸ਼ਨ ਦੀ ਸਪਲਾਈ ਤੇ ਉਹ ਸਾਰਾ ਸਮਾਨ ਇੱਥੇ ਦਿੱਤਾ ਜਾਂਦਾ ਸੀ ਤੇ ਬੋਟਸ ਇੱਥੇ ਦਸ ਦਸ, ਪੰਜ ਪੰਜ, ਛੇ ਛੇ ਫੁੱਟ ਵੀ ਪਾਣੀ। ਕਿੰਨਾ ਕਿੰਨਾ ਪਾਣੀ ਸੀ ਜੀ ਪਹਿਲਾਂ ਇੱਥੇ?
ਇਹ ਲੱਗ ਗਿਆ ਛੇ ਛੇ ਸੱਤ ਸੱਤ ਫੁੱਟ।
ਛੇ ਛੇ ਸੱਤ ਸੱਤ ਫੁੱਟ ਪਾਣੀ ਇੱਥੇ ਦਾ, ਅੱਗੇ ਜ਼ਿਆਦਾ ਦਾ ਇੱਥੇ।
ਹਾਂਜੀ ਹਾਂਜੀ, ਹਾਂ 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 ਲੱਗ ਗਿਆ। ਹਾਂ ਹਾਂ।
ਤੇ ਹੁਣ ਸਮੈਲ ਭਾਈ, ਸਮੈਲ ਬੜੀ ਆ ਰਹੀ ਇੱਥੇ।
ਬੜੀ ਸਮੈਲ ਭੈੜੀ ਆਉਣ ਡਈ ਆ।
ਬਹੁਤ ਸਮੈਲ, ਉਹਦੇ ਨਾਲ ਫਿਰ ਪ੍ਰੋਬਲਮਸ।
ਹਾਂਜੀ। ਉਹ ਤੇ ਬਿਮਾਰੀਆਂ ਦਾ ਸਾਹਮਣਾ ਤੇ ਕਰਨਾ ਹੀ ਪੈਣਾ ਨਾ।
ਚਲੋ, Prabh Aasra ਸੰਸਥਾ ਦੀ ਮੈਡੀਕਲ ਟੀਮ ਪਹੁੰਚ ਚੁੱਕੀ ਹੈ ਜੀ।
ਹਾਂਜੀ।
ਅ, ਇਹ ਏਰੀਆ ਹੈਗਾ ਜੀ ਫਿਰੋਜ਼ਪੁਰ ਦਾ, ਅ, ਧੀਰਾ ਘਰ, ਬੰਡਾਲਾ, ਟੱਲੀ ਗੁਲਾਮ, ਨਿਹਾਲੇ ਨਵੇਰਾ ਤੇ ਨਾਲੇ ਹੋਰ ਅ, ਪਿੰਡਾਂ ਦੇ ਵਿੱਚ ਇਹ ਸਾਰਾ ਕੈਂਪ ਜੋ ਲੱਗਣ ਜਾ ਰਿਹਾ। ਭਾਈ ਸ਼ਮਸ਼ੇਰ ਸਿੰਘ ਜੀ ਅਤੇ ਬੀਬੀ ਰਜਿੰਦਰ ਕੌਰ ਜੀ ਦੀ ਅਗਵਾਈ ਦੇ ਵਿੱਚ ਸਾਰੀ ਟੀਮ ਇੱਥੇ ਜੋ ਪਹੁੰਚ ਚੁੱਕੀ ਹੈ। ਨਾਲ ਦੀ ਨਾਲ ਤੁਹਾਨੂੰ ਅਪਡੇਟ ਦਿੱਤੀ ਜਾਵੇਗੀ।